ਵੱਡੀ ਖਬਰ ਦਾ ਰੁਖ ਕਰਾਂਗੇ। ਦੱਸਦੇ ਕਿ ਵੱਡੀ ਖਬਰ ਮੁਕਤਸਰ ਸਾਹਿਬ ਤੋਂ ਸਾਹਮਣੇ ਆ ਰਹੀ ਹੈ। ਲਵਪ੍ਰੀਤ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਲਵਪ੍ਰੀਤ ਕੌਰ ਨੂੰ ਅਠਾਹਠ ਗ੍ਰਾਮ ਅਫੀਮ ਅਤੇ ਤੀਹ ਹਜ਼ਾਰ ਦੀ ਡਰੱਗ ਮਨੀ ਦੇ ਸਣੇ ਇੱਕ ਸਵਿਫਟ ਕਾਰ ਦੇ ਸਣੇ ਗ੍ਰਿਫਤਾਰ ਕੀਤਾ ਗਿਆ ਹੈ। ਦੱਸਦੇ ਕਿ ਅਪਰਾਧ ਜਗਤ ਦੇ ਨਾਮੀ ਗੈਂਗਸਟਰ ਵਿੱਕੀ ਗੌਂਡਰ ਦੀ ਭੈਣ ਹੈ ਲਵਪ੍ਰੀਤ ਕੌਰ ਅਤੇ ਲਵਪ੍ਰੀਤ ਕੌਰ ਦਾ ਸਾਥੀ ਵੀ ਨਾਲ ਹੀ ਗ੍ਰਿਫਤਾਰ ਕਰ ਲਿਆ ਗਿਆ ਹੈ। ਛੱਬੀ ਜਨਵਰੀ ਦੋ ਹਜ਼ਾਰ ਅਠਾਰਾਂ ਨੂੰ ਪੁਲਿਸ ਮੁਕਾਬਲੇ ਦੇ ਵਿੱਚ ਵਿੱਕੀ ਗੌਂਡਰ ਜੋ ਹੈ ਉਹ ਮਾਰਿਆ ਗਿਆ ਸੀ ਤੇ ਉਸੇ ਦੀ ਭੈਣ ਹੈ ਲਵਪ੍ਰੀਤ ਕੌਰ ਅਠਾਹਠ ਗ੍ਰਾਮ ਅਫੀਮ ਤੇ ਤੀਹ ਹਜ਼ਾਰ ਦੀ ਡਰੱਗ ਮਨੀ ਦੇ ਸਣੇ ਸਵਿਫਟ ਕਾਰ ਦੇ ਸਣੇ ਜਿਹੜੀ ਇਹ ਗਾੜੀ ਜਿਹੜੇ ਕਾਬੂ ਕੀਤੇ ਗਏ ਨੇ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਲਵਪ੍ਰੀਤ ਕੌਰ ਦਾ ਜੋ ਸਾਥੀ ਹੈ ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ, ਅਪਰਾਧ ਜਗਤ ਦੇ ਨਾਮੀ ਗੈਂਗਸਟਰ ਵਿੱਕੀ ਗੌਂਡਰ ਦੀ ਭੈਣ ਹੈ ਲਵਪ੍ਰੀਤ ਕੌਰ, ਜਿਸ ਨੂੰ ਕਿ ਹਿਰਾਸਤ ਦੇ ਵਿੱਚ ਲਿਆ ਗਿਆ ਹੈ ਤੇ ਇੱਕ ਵੱਡੀ ਕਾਮਯਾਬੀ ਮੁਕਤਸਰ ਸਾਹਿਬ ਤੋਂ ਜਿਹੜੀ ਹੈ ਪੁਲਿਸ ਨੂੰ ਮਿਲੀ ਹੈ। ਮੁਕਤਸਰ ਸਾਹਿਬ ਪੁਲਿਸ ਨੂੰ ਇਹ ਵੱਡੀ ਕਾਮਯਾਬੀ ਹਾਸਲ ਹੋਈ ਹੈ। ਲਵਪ੍ਰੀਤ ਕੌਰ ਨੂੰ ਅਠਾਹਠ ਗ੍ਰਾਮ ਅਫੀਮ ਅਤੇ ਤੀਹ ਹਜ਼ਾਰ ਦੀ ਡਰੱਗ ਮਨੀ ਦੇ ਸਮੇਤ ਕਾਬੂ ਕੀਤਾ ਗਿਆ। ਨਾਲ ਹੀ ਉਹਨਾਂ ਤੋਂ ਇੱਕ ਸਵਿਫਟ ਕਾਰ ਜਿਹੜਾ ਹੈ ਉਹ ਵੀ ਬਰਾਮਦ ਕਰ ਲਿਆ ਗਿਆ ਹੈ।
ਸਤਿ ਸ਼੍ਰੀ ਅਕਾਲ ਜੀ, India news Punjab ਦੇ ਵਿੱਚ ਮੈਂ ਈਸ਼ਾਂਤ ਇਸ ਵੇਲੇ ਸ਼੍ਰੀ ਮੁਕਤਸਰ ਸਾਹਿਬ ਤੋਂ ਇੱਕ ਅਹਿਮ ਜਾਣਕਾਰੀ ਲੈ ਕੇ ਤੁਹਾਡੇ ਸਾਰਿਆਂ ਦੇ ਨਾਲ ਜੁੜਿਆ ਹਾਂ। ਦੱਸ ਦਈਏ ਕਿ ਦੋ ਹਜ਼ਾਰ ਅਠਾਰਾਂ ਦੀ ਛੱਬੀ ਜਨਵਰੀ ਦੀ ਰਾਤ ਜਦੋਂ ਪੰਜਾਬ ਵਿੱਚ ਗੈਂਗਸਟਰਾਂ ਦੇ ਇਨਕਾਊਂਟਰ ਕਰਨ ਦੇ ਯੁੱਗ ਦੀ ਸ਼ੁਰੂਆਤ ਹੋਈ ਸੀ, ਮੇਰੇ ਕਹਿਣ ਦਾ ਮਕਸਦ ਹੈ ਅਪਰਾਧ ਜਗਤ ਸਰਗਣੇ ਵਿੱਕੀ ਗੌਂਡਰ ਦੇ ਹੋਏ ਪੁਲਿਸ ਮੁਕਾਬਲੇ ਨਾਲ ਜੁੜੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣਾ ਕਿ ਵਿੱਕੀ ਗੌਂਡਰ ਜਿਸ ਦਾ ਖਾਤਮਾ ਦੋ ਹਜ਼ਾਰ ਅਠਾਰਾਂ ਵਿੱਚ ਹੋ ਗਿਆ ਸੀ, ਤਾਂ ਅੱਜ ਸ਼੍ਰੀ ਮੁਕਤਸਰ ਸਾਹਿਬ ਦੀ ਪੁਲਿਸ ਨੇ ਵਿੱਕੀ ਗੌਂਡਰ ਦੀ ਭੈਣ ਨੂੰ ਅਠਾਹਠ ਗ੍ਰਾਮ ਅਫੀਮ, ਤੀਹ ਹਜ਼ਾਰ ਰੁਪਏ ਦੀ ਡਰੱਗ ਮਨੀ ਅਤੇ ਇੱਕ ਸਵਿਫਟ ਕਾਰ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਤੇ ਸੁਣਾਵਾਂਗੇ ਨਾਲ ਇਸ ਮਾਮਲੇ ਦੇ ਜਾਂਚ ਅਧਿਕਾਰੀ ਦਾ ਕੀ ਕਹਿਣਾ ਸੀ ਇਸ ਪੂਰੀ ਘਟਨਾ ਨੂੰ ਲੈ ਕੇ।
ਐਸਐਸਪੀ ਸ੍ਰੀ ਮੁਕਤਸਰ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਸਾਡੀ police party Kotkapura road bypass ਤੇ ਮੌਜੂਦ ਸੀ, ਜਿਸ ਦੌਰਾਨ ਇੱਕ ਸਵਿਫਟ ਕਾਰ ਕੋਟਕਪੂਰਾ ਸਾਈਡ ਤੋਂ ਆਈ, ਜਿਸ ਦੇ ਵਿੱਚ ਇੱਕ ਔਰਤ ਤੇ ਇੱਕ ਲੜਕਾ ਸੀ ਤੇ ਉਹਨਾਂ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ ਗਿਆ। ਲੜਕੇ ਦਾ ਨਾਮ ਹੈ ਬੋਹੜ ਸਿੰਘ ਪੁੱਤਰ ਸ਼ਿੰਗਾਰਾ ਸਿੰਘ ਵਾਸੀ ਕਬਰ ਵਾਲਾ ਤੇ ਲੜਕੀ ਦਾ ਨਾਮ ਲਵਦੀਪ ਕੌਰ ਪੁੱਤਰੀ ਕੁਲਦੀਪ ਸਿੰਘ, ਇਹ ਵੀ ਵਾਸੀ ਕਬਰ ਵਾਲਾ ਜੀ, ਜਿਨ੍ਹਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਜੋ ਰੋਕਣ ਤੇ ਉਹਨਾਂ ਦੀ ਚੈਕਿੰਗ ਕੀਤੀ ਗਈ। ਚੈਕਿੰਗ ਉਪਰੰਤ ਸਵਿਫਟ ਕਾਰ ਦੇ ਵਿੱਚੋਂ ਅਠਾਹਠ ਗ੍ਰਾਮ ਅਫੀਮ ਤੇ ਤੀਹ ਹਜ਼ਾਰ ਰੁਪਏ ਡਰੱਗ ਮਨੀ ਬਰਾਮਦ ਹੋਇਆ ਜੀ। ਬਤੌਰ ਡਰੱਗ ਮਨੀ ਉਹਨਾਂ ਨੂੰ ਕਬਜ਼ਾ ਪੁਲਿਸ 'ਚ ਲਿਆ ਗਿਆ ਤੇ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਰਿਮਾਂਡ ਲਿਆ, ਹੋਰ ਵੀ ਪੁੱਛਗਿੱਛ ਚੱਲ ਰਹੀ ਹੈ, ਜੋ ਪੁੱਛਗਿੱਛ ਦੌਰਾਨ ਜੈਸੀ ਵੀ ਸੂਰਤ ਹੋਵੇਗੀ।